ਜਲੰਧਰ ਮਾਡਲ ਟਾਊਨ ਸਥਿਤ ਇੱਕ ਬੈਂਕ ਦੇ ਬਾਹਰ ਵਿਅਕਤੀ ਢੋਲ ਲੈ ਕੇ ਪਹੁੰਚਿਆ। ਇਹ ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਆਖਿਰਕਾਰ ਇਸ ਵਿਅਕਤੀ ਦੇ ਵੱਲੋਂ ਬੈਂਕ ਦੇ ਬਾਹਰ ਢੋਲ ਕਿਉਂ ਵਜਾਇਆ ਜਾ ਰਿਹਾ ਹੈ। ਦਰਅਸਲ ਮਾਮਲੇ ਦੀ ਜਾਣਕਾਰੀ ਦਿੰਦਿਆਂ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਇਸ ਬੈਂਕ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪੀੜਤ ਦਾ ਦੋਸ਼ ਹੈ ਕਿ ਉਸਨੇ ਬੈਂਕ ਤੋਂ ਪੈਸੇ ਲੈਣੇ ਸਨ, ਪਰ ਬੈਂਕ ਨੇ ਉਸਦੇ ਪੈਸੇ ਅੱਗੇ ਕਿਸੇ ਵਿਭਾਗ ਨੂੰ ਦੇ ਦਿੱਤੇ। ਕਿਹਾ ਗਿਆ ਹੈ ਕਿ ਉਸਨੇ ਸਾਲ 2011 ਦੇ ਵਿੱਚ ਇਸ ਬੈਂਕ ਦੇ ਵਿੱਚ ਆਪਣਾ ਖਾਤਾ ਚਾਲੂ ਕਰਵਾਇਆ ਸੀ, ਜਿਸ ਵਿੱਚ ਕਰੀਬ 32 ਲੱਖ ਰੁਪਏ ਸਨ। ਪੀੜਤ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਉਸਨੇ ਬੈਂਕ ਨੂੰ ਅਜਿਹਾ ਨਾ ਕਰਨ ਦੀ ਵੀ ਅਪੀਲ ਕੀਤੀ ਸੀ, ਪਰ ਬੈਂਕ ਸਟਾਫ ਵੱਲੋਂ ਉਸ ਦੀ ਬੇਨਤੀ ਨੂੰ ਅਣਸੁਣਿਆ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੀੜਤ ਨੇ ਇਸ ਮਾਮਲੇ ਨੂੰ ਲੈ ਕੇ ਅਦਾਲਤ ਦਾ ਰੁਖ ਕੀਤਾ। ਪੀੜਤ ਨੇ ਦੱਸਿਆ ਕਿ ਬੈਂਕ ਨੂੰ ਅਦਾਲਤੀ ਕੇਸ ਵਿੱਚ ਹੁਣ ਹਾਰ ਦਾ ਸਾਹਮਣਾ ਕਰਨਾ ਪਿਆ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਕੁਲਵਿੰਦਰ ਸਿੰਘ।
ਤੁਹਾਡਾ ਬੈਂਕ ਨਾਲ ਪੰਗਾ?
ਬੈਂਕ ਨਾਲ ਮੇਰੇ ਨਾਲ ਕੋਈ ਪੰਗਾ ਨਹੀਂ ਜੀ। ਮੈਂ ਬੈਂਕ ਕੋਲੋਂ ਪੈਸੇ ਲੈਣੇ ਸਨ, ਬੈਂਕ ਨੇ ਮੇਰੇ ਅਕਾਊਂਟ ਚੋਂ ਪੈਸੇ ਕੱਢ ਕੇ ਕਿਸੇ ਡਿਪਾਰਟਮੈਂਟ ਨੂੰ ਦੇ ਦਿੱਤੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਇਹ ਫਿਰ ਨਹੀਂ ਮੁੜੇ। ਫਿਰ ਮੈਂ ਇਹਨਾਂ ਦੇ ਖਿਲਾਫ ਡਿਗਰੀ ਕੀਤੀ ਤੇ ਹਾਰ ਚੁੱਕੇ ਨੇ। ਹੁਣ ਇਹਦੀ ਬੈਂਕ ਦੀ ਆਕਸ਼ਨ ਦੀ ਡੇਟ ਆਈ ਹੈ, ਅੱਜ ਉਹਦੀ ਬੁਨਿਆਦੀ ਸੀਗੀ ਤੇ 14/2 ਨੂੰ ਇਸ ਬੈਂਕ ਨੂੰ ਨਿਲਾਮ ਕਰ ਦਿੱਤਾ ਜਾਣਾ ਹੈ।
ਆਪ ਜੀ ਦਾ ਕਿੰਨਾ ਪੈਸਾ ਸੀ?
ਤੇ ਜਿੰਨੇ ਪੈਸੇ ਸਾਡੇ ਨੇ, ਅਸੀਂ ਉਹ ਪੈਸੇ ਸਾਨੂੰ ਮਿਲ ਜਾਣੇ ਨੇ, ਬਾਕੀ ਇਹ ਬੈਂਕ ਨੂੰ ਉਹਨਾਂ ਨੇ ਦੁਬਾਰਾ ਡਿਪੋਜ਼ਿਟ ਹੋ ਜਾਣਾ।
ਜਲੰਧਰ ਮਾਡਲ ਟਾਊਨ ਸਥਿਤ ਇੱਕ ਬੈਂਕ ਦੇ ਬਾਹਰ ਵਿਅਕਤੀ ਢੋਲ ਲੈ ਕੇ ਪਹੁੰਚਿਆ। ਇਹ ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਆਖਿਰਕਾਰ ਇਸ ਵਿਅਕਤੀ ਦੇ ਵੱਲੋਂ ਬੈਂਕ ਦੇ ਬਾਹਰ ਢੋਲ ਕਿਉਂ ਵਜਾਇਆ ਜਾ ਰਿਹਾ ਹੈ। ਦਰਅਸਲ ਮਾਮਲੇ ਦੀ ਜਾਣਕਾਰੀ ਦਿੰਦਿਆਂ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਇਸ ਬੈਂਕ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪੀੜਤ ਦਾ ਦੋਸ਼ ਹੈ ਕਿ ਉਸਨੇ ਬੈਂਕ ਤੋਂ ਪੈਸੇ ਲੈਣੇ ਸਨ, ਪਰ ਬੈਂਕ ਨੇ ਉਸਦੇ ਪੈਸੇ ਅੱਗੇ ਕਿਸੇ ਵਿਭਾਗ ਨੂੰ ਦੇ ਦਿੱਤੇ। ਕਿਹਾ ਗਿਆ ਹੈ ਕਿ ਉਸਨੇ ਸਾਲ 2011 ਦੇ ਵਿੱਚ ਇਸ ਬੈਂਕ ਦੇ ਵਿੱਚ ਆਪਣਾ ਖਾਤਾ ਚਾਲੂ ਕਰਵਾਇਆ ਸੀ, ਜਿਸ ਵਿੱਚ ਕਰੀਬ 32 ਲੱਖ ਰੁਪਏ ਸਨ। ਪੀੜਤ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਉਸਨੇ ਬੈਂਕ ਨੂੰ ਅਜਿਹਾ ਨਾ ਕਰਨ ਦੀ ਵੀ ਅਪੀਲ ਕੀਤੀ ਸੀ, ਪਰ ਬੈਂਕ ਸਟਾਫ ਵੱਲੋਂ ਉਸ ਦੀ ਬੇਨਤੀ ਨੂੰ ਅਣਸੁਣਿਆ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੀੜਤ ਨੇ ਇਸ ਮਾਮਲੇ ਨੂੰ ਲੈ ਕੇ ਅਦਾਲਤ ਦਾ ਰੁਖ ਕੀਤਾ। ਪੀੜਤ ਨੇ ਦੱਸਿਆ ਕਿ ਬੈਂਕ ਨੂੰ ਅਦਾਲਤੀ ਕੇਸ ਵਿੱਚ ਹੁਣ ਹਾਰ ਦਾ ਸਾਹਮਣਾ ਕਰਨਾ ਪਿਆ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਕੁਲਵਿੰਦਰ ਸਿੰਘ।
ਤੁਹਾਡਾ ਬੈਂਕ ਨਾਲ ਪੰਗਾ?
ਬੈਂਕ ਨਾਲ ਮੇਰੇ ਨਾਲ ਕੋਈ ਪੰਗਾ ਨਹੀਂ ਜੀ। ਮੈਂ ਬੈਂਕ ਕੋਲੋਂ ਪੈਸੇ ਲੈਣੇ ਸਨ, ਬੈਂਕ ਨੇ ਮੇਰੇ ਅਕਾਊਂਟ ਚੋਂ ਪੈਸੇ ਕੱਢ ਕੇ ਕਿਸੇ ਡਿਪਾਰਟਮੈਂਟ ਨੂੰ ਦੇ ਦਿੱਤੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਇਹ ਫਿਰ ਨਹੀਂ ਮੁੜੇ। ਫਿਰ ਮੈਂ ਇਹਨਾਂ ਦੇ ਖਿਲਾਫ ਡਿਗਰੀ ਕੀਤੀ ਤੇ ਹਾਰ ਚੁੱਕੇ ਨੇ। ਹੁਣ ਇਹਦੀ ਬੈਂਕ ਦੀ ਆਕਸ਼ਨ ਦੀ ਡੇਟ ਆਈ ਹੈ, ਅੱਜ ਉਹਦੀ ਬੁਨਿਆਦੀ ਸੀਗੀ ਤੇ 14/2 ਨੂੰ ਇਸ ਬੈਂਕ ਨੂੰ ਨਿਲਾਮ ਕਰ ਦਿੱਤਾ ਜਾਣਾ ਹੈ।
ਆਪ ਜੀ ਦਾ ਕਿੰਨਾ ਪੈਸਾ ਸੀ?
ਤੇ ਜਿੰਨੇ ਪੈਸੇ ਸਾਡੇ ਨੇ, ਅਸੀਂ ਉਹ ਪੈਸੇ ਸਾਨੂੰ ਮਿਲ ਜਾਣੇ ਨੇ, ਬਾਕੀ ਇਹ ਬੈਂਕ ਨੂੰ ਉਹਨਾਂ ਨੇ ਦੁਬਾਰਾ ਡਿਪੋਜ਼ਿਟ ਹੋ ਜਾਣਾ।